ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਨੀ ਹੁਣ ਜਿਵੇਂ ਕਣਕ ਦੀ ਫਸਲ ਹੈ ਜਿਹੜੀ ਪਕਾਲ ਨੂੰ ਕਿਸਾਨ ਵੀਰੋ ਜਾ ਰਹੀ ਹੈ। ਸਮੇਂ ਸਿਰ ਜਿਹੜੀ ਬੀਜੀ ਕਣਕ ਹੈ, ਦਾਣਾ ਸਖਤ ਹੋਣ ਲੱਗ ਪਿਆ ਅਤੇ ਲੇਟ ਕਣਕ ਆ ਜਿਹੜੀ ਥੋੜ੍ਹੀ ਜਿਹੀ ਨਵੰਬਰ ਦੇ ਲੇਟ ਵੱਲ ਨੂੰ ਲਾਈ ਆ ਦਸੰਬਰ 'ਚ, ਉਹਦੇ ਵਿੱਚ ਜਿਹੜਾ ਹੈਗਾ ਬੂਰ ਪੈਣ ਵਾਲੀ ਪ੍ਰੋਸੈਸ ਜਾਂ ਉਦੋਂ ਲੇਟ ਆ ਜਿਹੜੀ ਕਣਕ, ਉਹ 'ਚ ਨਸਾਰੇ ਵਾਲੀ ਪ੍ਰੋਸੈਸ ਜਿਹੜੀ ਚੱਲ ਰਹੀ ਆ। ਟੈਂਪਰੇਚਰ ਵੀ ਅਪ ਹੋਣਾ ਸ਼ੁਰੂ ਹੋ ਗਿਆ ਅਤੇ ਥੋੜ੍ਹੇ ਜਿਹੇ ਦਿਨਾਂ 'ਚ ਉਹ 34, 35, 36 ਮਤਲਬ ਇਸ ਤਰ੍ਹਾਂ ਵੱਧਦਾ ਰਹੂਗਾ। ਹਜੇ ਤੱਕ ਮੌਸਮ ਆ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਠੀਕ ਆ, ਕੋਈ ਗੜਬੜੀ ਦੀ ਅਜੇ ਤੱਕ ਕੋਈ ਅਸਾਰ ਨਹੀਂ ਹੈਗੇ। ਧੁੱਪ ਪੂਰੀ ਚਮਕੂਗੀ, ਗਰਮੈਸ਼ ਪੂਰੀ ਪਊਗੀ। ਇਸ ਟਾਈਮ ਕਈ ਕਿਸਾਨ ਵੀਰਾਂ ਦਾ ਸਵਾਲ ਹੈ ਕਣਕ ਦੇ ਉੱਤੇ ਤੇਲਾ ਚੇਪਾ ਕਿ ਉਹਦੇ ਅਸੀਂ ਸਪਰੇਅ ਬਾਰੇ ਕੀ ਫੈਸਲਾ ਕਰੀਏ। ਸੋ ਬੇਨਤੀ ਹੈ ਕਿ ਇਹ ਤੋਂ ਪਹਿਲਾਂ ਵੀ ਤੁਹਾਡੇ ਨਾਲ ਮੈਂ ਕਿਸਾਨ ਵੀਰੋ ਜਾਣਕਾਰੀਆਂ ਸਾਂਝੀਆਂ ਕਰਦਾ ਰਿਹਾ ਕਿ ਚੇਪੇ ਦਾ ਜਿਹੜਾ ਆਪਾਂ ਛਾਂ ਵਾਲੇ ਥਾਵਾਂ 'ਤੇ, ਵੱਟਾਂ ਬੰਨਿਆਂ 'ਤੇ, ਖਾਲਾਂ 'ਤੇ, ਮਤਲਬ ਖੇਤ ਦੇ ਬਾਹਰਲੇ ਹਿੱਸੇ 'ਤੇ ਹਮਲਾ ਸ਼ੁਰੂ ਹੁੰਦਾ ਹੁੰਦਾ। ਖੇਤ ਨੂੰ ਚਾਰ ਹਿੱਸਿਆਂ 'ਚ ਵੰਡ ਲਓ, ਸਾਈਡਾਂ ਤੋਂ 10 ਬੂਟੇ ਚੁਣ ਲਓ, ਵਿਚਾਲਿਓਂ 10 ਬੂਟੇ ਚੁਣ ਲਓ, ਉਦੋਂ ਕਿਤੇ ਹੋਰ ਜਗ੍ਹਾ 'ਤੇ ਚਾਰ ਥਾਵਾਂ 'ਤੇ 10-10 ਬੂਟੇ ਚੁਣ ਲਓ, 10-10 ਸਿੱਟੇ ਚੁਣ ਲਓ। ਜੇ ਹਰੇਕ ਸਿੱਟੇ 'ਚ 5-5 7-7 ਦਾਣੇ ਤੁਹਾਨੂੰ ਨਜ਼ਰ ਆਉਂਦੇ ਆ ਜਾਂ ਹੱਥ 'ਤੇ ਝਾੜ ਕੇ ਝੜਦੇ ਆ ਤਾਂ ਤੁਸੀਂ ਫੇਰ ਸਪਰੇਅ ਦਾ ਫੈਸਲਾ ਕਰੋ। ਬਾਹਰਲੇ ਹਿੱਸਿਆਂ 'ਚ ਹਮਲਾ ਹੁੰਦਾ, ਇਸ ਕਰਕੇ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕੀਤੀ ਸੀ, ਜੇ ਤੁਹਾਡਾ ਸਪਰੇਅ ਕਰਨ ਨੂੰ ਲੱਗਦਾ ਕਿ ਨਹੀਂ ਸਰਨਾ ਤਾਂ ਸਾਈਡਾਂ ਵਾਲੇ ਹਿੱਸਿਆਂ 'ਤੇ ਘੇਰੇ ਘੇਰੇ ਜਿਹੜਾ ਸਪਰੇਅ ਕਰ ਦਿਓ, ਅੰਦਰ ਨੂੰ ਫਿਰ ਵਾਧਾ ਨਹੀਂ ਹੁੰਦਾ ਇਹ। ਵੈਸੇ ਵੀ ਜਿਹੜੇ ਮੈਂ ਤੁਹਾਨੂੰ ਦੱਸਿਆ ਕੀੜੇ ਮਕੌੜਿਆਂ ਨੂੰ ਆਪਾਂ ਦੇਖ ਕੇ ਜ਼ਿਆਦਾ ਘਬਰਾ ਜਾਂਦੇ, ਨੁਕਸਾਨ ਇੰਨਾ ਨਹੀਂ ਕੋਈ ਹੁੰਦਾ ਹੁੰਦਾ, ਕਿਉਂਕਿ ਇਹ ਤਾਂ ਆਪਾਂ ਨੂੰ ਦਿਸਦਾ। ਅਤੇ ਹੁਣ ਆਪਾਂ ਇਹ ਫੈਸਲਾ ਕਰਨਾ ਕਿ ਆਪਣਾ ਆਰਥਿਕ ਨੁਕਸਾਨ ਆ ਜਿਹੜਾ, ਆਰਥਿਕ ਕਗਾਰ ਦਾ ਪੱਧਰ ਤਾਂ ਤੁਹਾਨੂੰ ਦੱਸਤਾ ਵੀ ਕਿੱਥੇ ਆ ਕੇ ਸਪਰੇਅ ਕਰਨੀ ਹੈ। ਹੁਣ ਤੁਸੀਂ ਇਹ ਫੈਸਲਾ ਕਰਨਾ ਕਿ ਜੇ ਆਪਾਂ ਸਪਰੇਅ ਕਰਾਂਗੇ ਫਿਰ ਆਪਣੀ ਫਸਲ ਦਾ ਜ਼ਿਆਦਾ ਨੁਕਸਾਨ ਹੋਊਗਾ ਕਿ ਜੇ ਸਪਰੇਅ ਨਾ ਕਰਾਂਗੇ ਫਿਰ ਜ਼ਿਆਦਾ ਹੋਊ। ਜਿੱਥੇ ਦਾਣਾ ਹੀ ਜਿਹੜਾ ਹੈਗਾ ਪਕਾਲ ਨੂੰ ਜਾ ਰਿਹਾ, ਉੱਥੇ ਜੇ ਮਾੜਾ ਮੋਟਾ ਚੇਪਾ ਤੇਲਾ ਹੋਊਗਾ ਵੀ ਉਹ ਕੀ ਫਸਲ ਦਾ ਨੁਕਸਾਨ ਕਰੂ। ਸਰ੍ਹੋਂ ਜਾਤੀ ਦੇ ਵਿੱਚ ਮੂੰਗਰੇ ਸੂੰਗਰੇ ਸਰ੍ਹੋਂ ਜਿੱਥੇ ਤੁਹਾਡੇ ਖੇਤਾਂ ਦੇ ਹੈਗੇ ਚੈੱਕ ਕਰ ਲਓ, ਉੱਥੇ ਜਿਹੜਾ ਚੇਪਾ ਕਾਫੀ ਜ਼ਿਆਦਾ ਟਾਹਣੀਆਂ ਭਰੀਆਂ ਨੇ, ਪਰ ਜਿਹੜਾ ਉਹ ਚੇਪਾ ਹੁੰਦਾ ਮਸਟਰਡ ਐਫਰਟ ਅਤੇ Wheat aphid ਦੇ ਵਿੱਚ ਫਰਕ ਹੈ। ਇਹਦੀ ਜਿਹੜੀ ਹੈਗੀ ਹੈ ਜੀਨਸ ਸਪੀਸੀਜ਼ ਦਾ ਫਰਕ ਹੈ। ਇਹ ਜਿਹੜਾ ਵੀਟ ਵਾਲਾ ਹੁੰਦਾ ਇਹ ਸਾਈਟੋਬੀਓਨ ਮਿਸਕੈਂਥੀ ਹੁੰਦਾ, ਉਹ ਹੁੰਦਾ ਲੇਪਾਫਿਸ ਐਰੀਸੇਮੀ। ਇਹਨਾਂ ਦਾ ਦੋਵਾਂ ਦਾ ਜੀਨਸ ਵੀ ਵੱਖਰਾ, ਸਪੀਸੀਜ਼ ਵੀ ਵੱਖਰੀ ਆ। ਉਹਦੇ ਨਾਲ ਮਿਲਾ ਕੇ ਨਹੀਂ ਦੇਖਣਾ ਚਾਹੀਦਾ। ਕਈ ਵਾਰ ਕਿਸਾਨ ਵੀਰ ਕਹਿੰਦੇ ਸਰ੍ਹੋਂ 'ਤੇ ਸ਼ੁਰੂ ਹੋ ਗਿਆ, ਕਣਕ 'ਤੇ ਹੋ, ਕਣਕ 'ਤੇ ਵੀ ਹੋ ਸਕਦਾ, ਸਰ੍ਹੋਂ 'ਤੇ ਵੀ ਹੋ ਸਕਦਾ। ਤੁਸੀਂ ਦੇਖਣਾ ਆਰਥਿਕ ਕਗਾਰ, ਮਤਲਬ ਨੁਕਸਾਨ ਸਾਡਾ ਕਿਹੜੇ ਪਾਸੇ ਜ਼ਿਆਦਾ ਹੈ। ਅਤੇ ਮੇਰੀ ਤਾਂ ਤੁਹਾਨੂੰ ਇਹੀ ਗੁਜ਼ਾਰਿਸ਼ ਹੁੰਦੀ ਕਿ ਜਦੋਂ ਫਸਲ ਪੱਕਣ ਦੇ ਵਿੱਚ ਹੀ 10-15 ਦਿਨ ਰਹਿ ਗਏ, ਉਦੋਂ ਆਪਣਾ ਕੋਈ ਕੀੜਾ ਮਕੌੜਾ ਕੋਈ ਐਡਾ ਨੁਕਸਾਨ ਨਹੀਂ ਕਰਦਾ, ਕੋਈ ਬਿਮਾਰੀ ਐਡਾ ਨੁਕਸਾਨ ਨਹੀਂ ਕਰਦੀ। ਦਾਣੇ ਬਣ ਗਏ ਜਿਹੜੇ ਉਹ ਆਪਣੇ ਆ, ਪਰਮਾਤਮਾ ਦੀ ਕਿਰਪਾ।
ਜਿੱਥੇ ਫਸਲ ਆ ਜਿਹੜੀ ਉਹ ਨਿਸਾਰਿਆ ਕਰਦੀ ਆ, ਜੇ ਦਾਣਾ ਬਣਨਾ, ਦਾਣਾ ਭਰਨਾ ਸ਼ੁਰੂ ਹੋਣਾ, ਉੱਥੇ ਆਪਾਂ ਕਿਸੇ ਲੈਵਲ 'ਤੇ ਦੇਖਦੇ ਹਾਂ ਕਿ ਬਾਹਰਲੇ ਹਿੱਸਿਆਂ 'ਤੇ ਸਪਰੇਅ ਕਰਤੀ ਜਾਂ ਦੌਗੀ ਜਿੱਥੇ ਹਮਲਾ ਹੋਇਆ ਉੱਥੇ ਆਪਾਂ ਸਪਰੇਅ ਕਰਤੀ। ਬਾਕੀ ਤੁਸੀਂ ਆਪਦਾ ਤਜਰਬਾ ਵੀ ਜ਼ਰੂਰ ਸਾਂਝੇ ਕਰਿਆ ਕਰੋ, ਚੰਗੇ ਤਜਰਬੇ ਸਾਂਝੇ ਕਰਿਆ ਕਰੋ ਕਿ ਜਿੱਥੇ ਤੁਸੀਂ ਸਪਰੇਅ ਨਹੀਂ ਕੀਤੀ ਉੱਥੇ ਕੀ ਨੁਕਸਾਨ ਹੋਇਆ। ਮੈਂ ਤਾਂ ਤੁਹਾਨੂੰ ਦੱਸਤਾ ਕਿ ਇਹਦਾ ਕੋਈ ਬਹੁਤਾ ਜ਼ਿਆਦਾ ਐਡਾ ਘਬਰਾਉਣ ਵਾਲੀ ਲੋੜ ਨਹੀਂ ਹੁੰਦੀ, ਐਡਾ ਕੋਈ ਨੁਕਸਾਨ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਜਿਹੜੀਆਂ ਬਿਮਾਰੀਆਂ ਵਗੈਰਾ ਨੇ ਜਾਂ ਅਚਾਨਕ ਕੋਈ ਸਮੱਸਿਆਵਾਂ ਆਉਂਦੀਆਂ ਨੇ, ਕੋਈ ਬਲਾਈਟ ਪੈ ਗਈ, ਕੋਈ ਵੱਡੇ ਪੱਧਰ 'ਤੇ ਕੀੜੇ ਮਕੌੜੇ ਦਾ ਹਮਲਾ ਹੋ ਗਿਆ, ਉਹ ਨੁਕਸਾਨ ਕਰਦਾ ਹੁੰਦਾ। ਇੱਦਾਂ ਜਿਹੜੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਬਿਨਾਂ ਜ਼ਰੂਰਤ ਤੋਂ, ਬਿਨਾਂ ਸਿਫਾਰਿਸ਼ ਤੋਂ ਬਹੁਤ ਜ਼ਿਆਦਾ ਕੀਟਨਾਸ਼ਕ ਵਰਤਣ ਤੋਂ ਬਿਨਾਂ ਜ਼ਰੂਰਤ ਤੋਂ ਗੁਰੇਜ਼ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।